ਭਰ ਦੇ ਵਿੱਚ ਟ੍ਰੇਡ ਯੂਨੀਅਨ ਔਰ ਕਿਸਾਨ ਜਥੇਬੰਦੀਆਂ ਵੱਲੋਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਠੇਕੇਦਾਰੀ ਸਿਸਟਮ ਹੈ, ਉਸ ਨੂੰ ਖਤਮ ਕਰਨ ਦੇ ਲਈ ਮੁਲਾਜ਼ਮਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਟ੍ਰੇਡ ਯੂਨੀਅਨ ਵੱਲੋਂ, ਪਾਵਰਕਾਮ ਹੈ ਔਰ ਵੱਖ-ਵੱਖ ਮਹਿਕਮੇ ਹੈ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਪੂਰੇ ਦੇਸ਼ ਦੇ ਵਿੱਚ। ਆਮ ਲੋਕਾਂ ਦਾ ਜੀਵਨ ਪ੍ਰਭਾਵਿਤ ਹੋ ਰਿਹਾ ਹੈ। ਨਿੱਜੀਕਰਨ ਜਿਸ ਤਰ੍ਹਾਂ ਅਦਾਰਿਆਂ ਦੇ ਹੋ ਰਿਹਾ, ਸਰਕਾਰੀ ਮਹਿਕਮਿਆਂ ਦਾ ਨਿੱਜੀਕਰਨ ਹੋ ਜਾਣਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰੁਜ਼ਗਾਰ ਨਹੀਂ ਮਿਲਣੇ ਔਰ ਬੇਰੁਜ਼ਗਾਰੀ ਹੋਵੇਗੀ, ਤਾਂ ਔਰ ਜ਼ਿਆਦਾ ਮੰਨ ਲਓ ਜਿਸ ਤਰ੍ਹਾਂ ਬੱਚੇ ਕ੍ਰਾਈਮ ਪਾਸੇ ਜਾਂਦੇ ਹੈ, ਨਸ਼ਾ ਕਰਦੇ ਹੈ, ਉਹ ਔਰ ਜ਼ਿਆਦਾ ਬੜੀ ਸਮੱਸਿਆ ਖੜੀ ਹੋਵੇਗੀ। ਕਿਸਾਨ ਜਥੇਬੰਦੀ ਹੈ, ਉਹਨਾਂ ਨੇ ਵੀ ਜਿਹੜੇ ਮੁਲਾਜ਼ਮ ਹੈ ਇਹਨਾਂ ਨੂੰ ਆਪਣਾ ਸਮਰਥਨ ਦਿੱਤਾ ਹੈ ਔਰ ਕਿਹਾ ਕਿ ਅਸੀਂ ਜਿੰਨੇ ਕਰਮਚਾਰੀ ਹਾਂ ਵੱਖ-ਵੱਖ ਮਹਿਕਮਾ ਕੇ, ਉਹਨਾਂ ਕੇ ਨਾਲ ਹਮੇਸ਼ਾ ਨਾਲ ਖੜੇ ਹਾਂ। ਮੁਲਾਜ਼ਮ ਹੈ ਬਿਜਲੀ ਬੋਰਡ ਦੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੁੱਦਾ ਕੀ ਹੈ, ਕਿਸ ਕਰਕੇ ਪ੍ਰਦਰਸ਼ਨ ਹੋ ਰਿਹਾ? ਹਾਂਜੀ, ਕੀ ਨਾਮ ਆਪ ਜੀ ਦਾ?
ਮੇਰਾ ਨਾਮ ਜੀਵਨ ਸਿੰਘ, ਡਿਵੀਜ਼ਨ ਪ੍ਰਧਾਨ Samana ਜੀ।
ਹਾਂਜੀ ਹਾਂਜੀ।
TSU Sodhi group ਜੀ।
ਹਾਂ, ਇਹ ਮੁੱਦਾ ਕੀ ਹੈ ਅੱਜ?
ਮੁੱਦਾ ਜੀ ਅੱਜ ਜੀ ਸਰਕਾਰ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ ਸਾਡੇ ਸਰਕਾਰੀ ਅਦਾਰਿਆਂ ਨੂੰ ਤਰੋੜ ਮਰੋੜ ਕੇ ਨਿੱਜੀ ਘਰਾਣਿਆਂ ਦੇ ਹੱਥ ਵਿੱਚ ਦੇਣਾ ਚਾਹੁੰਦੀ ਹੈ, ਜੋ ਸਾਡੇ ਮੁਲਾਜ਼ਮ ਜਿਸ ਦੀ ਸਖਤ ਵਿਰੋਧਤਾ ਕਰਦੇ ਹਨ। ਜਿੱਦਾਂ ਕਿ ਕਿਸਾਨੀ ਤੇ ਪਹਿਲਾਂ ਇਹਨਾਂ ਨੇ ਅੱਤਿਆਚਾਰ ਕੀਤਾ, ਜਿਹੜੇ ਬਿੱਲ ਨੇ ਉਹ ਧੱਕੇ ਨਾਲ ਲਾਗੂ ਕੀਤੇ ਗਏ ਨੇ।
ਅੱਜ ਤੁਸੀਂ ਹੜਤਾਲ ਤੇ ਹੋ?
ਹਾਂਜੀ।
ਕਿੰਨੇ ਕੁ ਮੁਲਾਜ਼ਮ ਹੜਤਾਲ ਤੇ ਹੋਣੇ?
ਸਾਰੇ ਮੁਲਾਜ਼ਮ ਹਜ਼ਾਰ ਅਬਾਊਟ ਦੇ ਵਿੱਚ 27-28 ਹਜ਼ਾਰ ਤਕਰੀਬਨ ਹੈ ਜੀ।
ਅਬਾਊਟ ਕਿੰਨੇ ਹੋਣੇ ਪੰਜਾਬ 'ਚ?
ਸਮਾਣੇ ਦੇ ਵਿੱਚ ਆਪਣੇ ਇਕੱਲੇ ਪਹਿਲਵਾਨ ਗਰੁੱਪ ਨਹੀਂ ਕਰ ਰਿਹਾ, ਬਾਕੀ ਸਾਰੇ ਜਥੇਬੰਦੀਆਂ ਸਟ੍ਰਾਈਕ ਤੇ ਨੇ ਜੀ।
ਸਮਾਣੇ 'ਚ ਕਿੰਨੇ ਕੁ ਮੁਲਾਜ਼ਮ ਹੜਤਾਲ ਤੇ ਹੈ?
ਤਕਰੀਬਨ 80 ਕੁ ਮੁਲਾਜ਼ਮ ਹੈ।
80%।
ਹਾਂਜੀ।
ਸਮਾਣੇ ਦੇ ਵਿੱਚ ਵੀ 80% ਹੜਤਾਲ ਤੇ ਕਿਸਾਨ ਜਥੇਬੰਦੀ ਦੇ ਆਗੂ ਹੈ। ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਚਰਨਜੀਤ ਕੌਰ ਧੂੜੀਆ ਜੀ, ਕ੍ਰਾਂਤੀਕਾਰੀ ਕਿਸਾਨ।
ਹਾਂ, ਕਿਸਾਨ ਜਥੇਬੰਦੀ ਵੀ ਨਾਲ ਹੈ ਇਹਨਾਂ ਦੇ।
ਹਾਂਜੀ ਬਿਲਕੁਲ, ਜਿਵੇਂ ਇਹਨਾਂ ਨੇ ਪਹਿਲਾਂ ਕਿਸਾਨੀ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਲੋਕ ਬਾਹਰ ਨਿਕਲੇ ਤੇ ਉਹਨੂੰ ਕਿਤੇ ਨਾ ਕਿਤੇ ਇਹਨਾਂ ਨੇ ਥੋੜ੍ਹਾ ਮੋਟਾ ਥੰਮ ਪਾਇਆ। ਹੁਣ ਐਵੇਂ ਹੀ ਸਾਡੇ ਸਾਰੇ ਅਦਾਰੇ, ਸਰਕਾਰੀ ਜਿੰਨੇ ਅਦਾਰੇ ਨੇ, ਇਹਨਾਂ ਨੇ ਸਾਰੇ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਰਹੇ ਨੇ। ਇਸ ਕਰਕੇ ਸਾਡੇ ਨੌਜਵਾਨ ਮੁੰਡੇ ਨੇ ਜਿਹੜੇ ਪੜ੍ਹੇ ਲਿਖੇ ਨੇ, ਇੱਥੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਨੌਕਰੀ ਲਈ। ਜਿਹੜੇ ਨੂੰ ਮਿਲੀ ਆ ਉਹਨਾਂ ਨੂੰ ਪੱਕੇ ਨਹੀਂ ਕਰ ਰਹੇ। ਕੱਚੇ ਪੱਕਿਆਂ ਦਾ ਸਿਸਟਮ ਪਤਾ ਨਹੀਂ ਕਦੋਂ ਤੋਂ ਇਹਨਾਂ ਨੇ ਸ਼ੁਰੂ ਕੀਤਾ ਹੈ ਤੇ ਇਸ ਕਰਕੇ ਸਾਡੇ ਨੌਜਵਾਨ ਨੇ ਜਿਹੜੇ ਬਾਹਰ ਦਾ ਰੁੱਖ ਕਰ ਰਹੇ ਨੇ, ਬਾਹਰ ਉੱਥੇ ਬੇਰੁਜ਼ਗਾਰੀ ਤੋਂ ਤੰਗ ਹੋ ਕੇ ਜਾ ਰਹੇ ਨੇ, ਕੋਈ ਨਸ਼ਿਆਂ ਵੱਲ ਜਾ ਰਿਹਾ। ਇਹ ਸਾਰਾ ਬੇਰੁਜ਼ਗਾਰੀ ਜਿਹੜਾ ਨਸ਼ਾ ਹੈ ਨਾ, ਸਰਕਾਰ ਨਸ਼ਾ ਬੰਦ ਕਰਨ ਪਾਸੇ ਤੁਲੀ ਹੋਈ ਹੈ। ਨਸ਼ਾ ਬੰਦ ਜੇ ਨੌਜਵਾਨਾਂ ਨੂੰ ਨੌਕਰੀਆਂ ਦੇ ਦੇਣ, ਇਹਨਾਂ ਨੂੰ ਰੋਜ਼ਗਾਰ ਦੇਣ ਤਾਂ ਨਸ਼ੇ ਵੱਲ ਜਾਣੇ ਨਾ। ਇਹ ਬੇਰੁਜ਼ਗਾਰੀ ਦਾ ਕਾਰਨ ਹੀ ਨੌਜਵਾਨ ਸਾਡੇ ਨਸ਼ਿਆਂ ਵੱਲ ਜਾ ਰਹੇ ਨੇ। ਜਿਹੜੇ ਸਰਕਾਰੀ ਜਿੰਨੇ ਅਦਾਰੇ ਨੇ, ਇਹਨਾਂ ਨੂੰ ਪ੍ਰਾਈਵੇਟ ਹੱਥਾਂ ਵਿੱਚ ਸਰਕਾਰ ਦੇਣ ਜਾ ਰਹੀ ਹੈ। ਇਸ ਕਰਕੇ ਅੱਜ ਟ੍ਰੇਨਿੰਗ ਜਥੇਬੰਦੀਆਂ ਵੱਲੋਂ ਜਿਹੜਾ ਸੀਗਾ ਹੜਤਾਲ ਸੀਗੀ, ਇੱਕ ਸੰਯੁਕਤ ਮੋਰਚੇ ਨੇ ਇਹਨਾਂ ਦਾ ਸਮਰਥਨ ਕੀਤਾ ਹੈ ਤੇ ਅੱਗੇ ਵੀ ਜਦੋਂ ਵੀ ਲੋੜ ਪਊ ਇਹਨਾਂ ਦਾ ਸਮਰਥਨ ਅਸੀਂ ਕਰਦੇ ਰਵਾਂਗੇ।
ਜਿਹੜੇ ਮੁਲਾਜ਼ਮ ਜਥੇਬੰਦੀਆਂ ਹੈ, ਜਿਹੜੇ ਸਰਕਾਰੀ ਮਹਿਕਮੇ, ਉਹਨਾਂ ਦੇ ਵਿੱਚ ਨਿੱਜੀਕਰਨ ਹੋ ਰਿਹਾ, ਉਸ ਦੀ ਯੋਜਨਾ ਬਣਾਈ ਜਾਏ, ਜਿਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਣਾ। ਕੀ ਕਹੋਗੇ ਨਿਸ਼ਾਨ ਸਿੰਘ ਜੀ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਵੇਂ ਆਪਣਾ ਇਹ ਸਾਰੇ ਮੁਲਾਜ਼ਮ ਨੇ, ਉਹਨਾਂ ਨੂੰ ਪ੍ਰਾਈਵੇਟ ਰੱਖੀ ਜਾਂਦੇ ਨੇ, ਪ੍ਰਾਈਵੇਟ ਠੇਕੇਦਾਰੀ ਸਿਸਟਮ ਇਹ ਖਤਮ ਹੋਣਾ ਚਾਹੀਦਾ। ਇਹ ਸਰਕਾਰੀ ਸਾਰੇ ਮੁਲਾਜ਼ਮ ਹੋਣੇ ਚਾਹੀਦੇ। ਬਿਜਲੀ ਬੋਰਡ ਦੇ ਵਿੱਚ ਸਾਰੇ ਕੰਮ ਵੈਟ ਪਏ ਨੇ, ਕੋਈ ਮੁਲਾਜ਼ਮ ਹੈ ਨਹੀਂ। ਜਿਹੜੇ ਪਿਛਲੇ ਮੁਲਾਜ਼ਮ ਸਨ ਉਹ ਰਿਟਾਇਰ ਹੋ ਚੁੱਕੇ ਨੇ, ਅੱਗੋਂ ਕੋਈ ਮੁਲਾਜ਼ਮ ਨਾ ਭਰਤੀ ਨਹੀਂ ਕੀਤਾ। ਕਿਸਾਨਾਂ ਦਾ ਸਾਰਾ ਕੰਮ ਇਸ ਲਈ ਪਿਆ। ਹੋਰ ਵੀ ਸਾਰੇ ਮਤਲਬ ਇਹੀ ਬੇਨਤੀ ਹੈ।
ਸੁਖਵਿੰਦਰ ਸਿੰਘ, ਤੁਸੀਂ ਕੀ ਕਹੋਗੇ? ਕਿਸਾਨ ਜਥੇਬੰਦੀ ਸਪੋਰਟ ਹੈ ਇਹਨਾਂ ਨੂੰ?
ਹਾਂ, ਸਾਡੀ ਅੱਜ ਸਪੋਰਟ ਇਸ ਲਈ ਹੈ ਕਿਉਂਕਿ ਜਿੰਨੇ ਜਿਹੜੇ ਸਰਕਾਰਾਂ ਨੇ, ਜਿਹੜੀਆਂ ਕੇਂਦਰ ਸਰਕਾਰ ਹਸਪਤਾਲ ਪ੍ਰਾਈਵੇਟ ਕਰ ਰਹੀ ਹੈ, ਸਕੂਲ ਸਾਰੇ ਪ੍ਰਾਈਵੇਟ ਕਰ ਰਹੀ ਹੈ, ਤੇ ਇਹੀ ਅਦਾਰਾ ਲੋਕਾਂ ਦਾ ਅਦਾਰਾ ਬਿਜਲੀ ਬੋਰਡ ਦਾ, ਇਹਨੂੰ ਵੀ ਪ੍ਰਾਈਵੇਟ ਹੱਥਾਂ 'ਚ ਦੇ ਕੇ ਤੇ ਆਪਣਾ ਪੱਲਾ ਝਾੜਨਾ ਚਾਹੁੰਦੀ ਹੈ। ਕਿਉਂਕਿ ਜਿੰਨੇ ਇਹ ਪਹਿਲਾਂ ਜਦੋਂ ਗ੍ਰਿਡ ਨਹੀਂ ਸੀ ਬਣੇ, ਉਦੋਂ ਇੱਕ ਇੱਕ ਪਿੰਡ ਦੇ ਵਿੱਚ 10-10 ਬਿਜਲੀ ਕਰਮਚਾਰੀ ਸੀ। ਹੁਣ ਗ੍ਰਿਡ ਬਣ ਗਏ, ਹੁਣ ਕੋਈ ਖਰਚਾ ਵੀ ਨਹੀਂ ਹੈਗਾ। ਹੁਣ ਇਹਨਾਂ ਕੋਲ ਮੁਲਾਜ਼ਮ ਨਹੀਂ ਹੈਗੇ, ਕਿਉਂਕਿ ਕੰਮ ਹੋ ਨਹੀਂ ਰਿਹਾ ਪਿੰਡਾਂ 'ਚ ਲੋਕਾਂ ਦਾ ਤੇ ਠੇਕੇਦਾਰੀ ਸਿਸਟਮ ਲੈ ਕੇ ਬਹਿ ਗਿਆ ਲੋਕਾਂ ਨੂੰ।
ਲੋਕ ਪਰੇਸ਼ਾਨ ਹੈ, ਠੇਕੇਦਾਰੀ ਸਿਸਟਮ ਆ ਰਿਹਾ ਉਸ ਨੂੰ ਲੈ ਕੇ। ਦਲਜੀਤ ਸਿੰਘ, ਤੁਸੀਂ ਕੀ ਕਹਿਣਾ?
ਅਸੀਂ ਕਹਿੰਦੇ ਕਿ ਕਿਹੜਾ ਵਰਗ ਆ ਜਿਹੜਾ ਸਮਾਜ ਦਾ ਸਰਕਾਰ ਤੋਂ ਪਰੇਸ਼ਾਨ ਨਹੀਂ, ਚਾਹੇ ਉਹ ਕੇਂਦਰ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ। ਸਾਰੀਆਂ ਹੀ ਸਿਆਸੀ ਪਾਰਟੀਆਂ ਦਾ ਇਹ ਹੋਗਾ ਕਿ ਆਪਣੇ ਗਲੋਂ ਗਲਾਵਾਂ ਲਾਹ ਕੇ ਪ੍ਰਾਈਵੇਟ ਹੱਥਾਂ ਨੂੰ ਦੇ ਦਿੱਤਾ ਜਾਂਦਾ ਆ। ਟੂਲ ਟੈਕਸ ਦੀ ਗੱਲ ਕਰ ਲਈ, ਜਿਹੜੀ ਕਿ ਜ਼ਿੰਮੇਵਾਰੀ ਸੜਕਾਂ ਬਣਾਉਣੀ ਸਰਕਾਰ ਦੀ ਹੁੰਦੀ ਆ। ਹੈਲਥ ਸਿਸਟਮ ਇੰਨਾ ਬੇਕਾਰ ਆ ਕਿ ਆਮ ਬੰਦਾ ਨਾ ਇਲਾਜ ਕਰਾ ਸਕਦਾ, ਨਾ ਬੱਚੇ ਪੜ੍ਹਾ ਸਕਦਾ ਆ। ਜਿਹੜਾ ਦੌਰ ਆ, ਜਿਹੜਾ ਅੱਜ ਦਾ ਦੌਰ ਆ ਕਿ ਅਸੀਂ ਦੁਬਾਰਾ ਗੁਲਾਮੀ ਵੱਲ ਵੱਧ ਰਹੇ ਹਾਂ। ਆਮ ਬੰਦੇ ਦਾ ਆਪਣਾ ਜੀਵਨ ਬਸਰ ਕਰਨਾ ਇੰਨਾ ਔਖਾ ਹੋ ਗਿਆ। ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਕਿ ਆਪਣੇ ਹੱਕਾਂ ਲਈ ਉੱਠੋ, ਲੜੋ ਤੇ ਸੜਕਾਂ 'ਤੇ ਆਓ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.